Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ 2 ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ।
ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ 2 ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ।
ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ ਸਾਈਬਰ ਸੈੱਲ ਦੀ ਟੀਮ ਜਿਹੜੀ ਹੈ ਕਾਰਵਾਈਆਂ ਕਰ ਰਹੀ ਹੈ। ਦਿਨ ਪ੍ਰਤੀ ਦਿਨ ਸਾਈਬਰ ਸੈੱਲ ਦੇ ਕੋਲ ਸ਼ਿਕਾਇਤਾਂ ਪਹੁੰਚ ਰਹੀਆਂ ਨੇ। ਤਾਂ ਹੁਣ ਡੀਜੀਪੀ ਪੰਜਾਬ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਵੱਡਾ ਬ੍ਰੇਕ ਥਰੂ ਔਰ Assam ਪੁਲਿਸ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਔਰ ਦੱਸਿਆ ਜਾ ਰਿਹਾ ਹੈ ਕਿ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਇਆ। ਹਾਲੇ ਉਸ ਦੇ ਪਿੱਛੇ ਅਗਰ ਗੱਲ ਕੀਤੀ ਜਾਵੇ, ਹਾਲੇ ਬਹੁਤ ਕੁਝ ਸਾਹਮਣੇ ਆਉਣ ਵਾਲਾ। ਅੰਤਰਰਾਜੀ ਸਾਈਬਰ ਕ੍ਰਾਈਮ ਧੋਖਾਧੜੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ, ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੈ। ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਲੁਧਿਆਣਾ ਕਮਿਸ਼ਨਰੇਟ ਦੀ ਸਾਈਬਰ ਕ੍ਰਾਈਮ ਟੀਮ ਨੂੰ, ਜਨਤਕ ਸੁਰੱਖਿਆ ਨੂੰ ਲੁਧਿਆਣਾ ਪੁਲਿਸ ਵੱਲੋਂ ਸ਼ਾਨਦਾਰ ਕੰਮ ਕੀਤਾ ਗਿਆ ਹੈ। Assam ਪੁਲਿਸ ਦੀ ਮਦਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ। ਤਾਂ ਜਿਸ ਜਿਸ ਦੀ ਵੀ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਜਿਸ ਜਿਸ ਨੂੰ ਵੀ ਲੁੱਟਿਆ ਹੈ, ਉਹਨਾਂ ਦੇ ਪੈਸੇ ਮਿਲ ਸਕਦੇ ਨੇ। ਹਾਲੇ ਇਸ ਗਿਰੋਹ ਰਾਹੀਂ ਹੋਰ ਕੁਝ ਕਈ ਖੁਲਾਸੇ ਜਿਹੜੇ ਆ ਇਸ ਗਿਰੋਹ ਰਾਹੀਂ ਉਹ ਹੋ ਸਕਦੇ ਨੇ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। Rozana Spokesman ਦੇਖ ਰਹੇ ਹੋ ਤੁਸੀਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡੀਜੀਪੀ ਪੰਜਾਬ ਦੇ ਵੱਲੋਂ ਹੁਣੇ-ਹੁਣੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੁਧਿਆਣਾ ਸਾਈਬਰ ਕ੍ਰਾਈਮ ਟੀਮ ਦੇ ਵੱਲੋਂ ਗੁਹਾਟੀ ਪੁਲਿਸ ਦੀ ਮਦਦ ਦੇ ਨਾਲ Assam ਤੋਂ ਦੋ ਸਾਈਬਰ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਕਰੋੜਾਂ ਰੁਪਏ ਕੈਸ਼ ਵੀ ਬਰਾਮਦ ਹੋਇਆ ਔਰ ਉਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਇਸ ਦੇ ਬਾਬਤ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਲਗਾਤਾਰ ਸੂਬੇ ਦੇ ਅੰਦਰ ਸਾਈਬਰ ਠੱਗੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ, ਤਾਂ ਜਿਸ ਤੇ ਗਰੋਹ ਨੂੰ ਪਰਦਾਫਾਸ਼ ਕਰਨ ਦੇ ਲਈ ਸਾਈਬਰ ਕ੍ਰਾਈਮ ਲਗਾਤਾਰ ਆਪਣੀ ਕੋਸ਼ਿਸ਼ਾਂ ਕਰ ਰਹੀ ਹੈ ਔਰ ਇਸੇ ਕੋਸ਼ਿਸ਼ ਦੇ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। Cyber Gang ਦਾ ਪਰਦਾਫਾਸ਼ ਕੀਤਾ ਹੈ। 5.25 ਕਰੋੜ ਰੁਪਏ ਬਰਾਮਦ ਹੋਏ ਨੇ, ATM card ਬਰਾਮਦ ਹੋਏ ਨੇ ਔਰ Assam ਪੁਲਿਸ ਦੀ ਮਦਦ ਨਾਲ ਇਹ ਕਾਰਵਾਈ ਕੀਤੀ ਗਈ ਹੈ। ਡੀਜੀਪੀ ਪੰਜਾਬ ਨੇ ਟੀਮ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ ਔਰ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੂਰੇ ਸੂਬੇ ਦੇ ਅੰਦਰ ਸਾਈਬਰ ਠੱਗਾਂ ਨੇ ਲਗਾਤਾਰ ਲੁੱਟ ਮਚਾਈ ਹੋਈ ਹੈ। ਪੰਜਾਬੀਆਂ ਦੇ ਨਾਲ ਠੱਗੀ ਤੇ ਠੱਗੀ ਹੋ ਰਹੀ ਹੈ। ਕਈ ਤਰੀਕੇ ਦੇ ਇਹਨਾਂ ਦੇ ਵੱਲੋਂ ਕਾਰਨ ਲੱਭੇ ਗਏ ਨੇ। OTP ਰਾਹੀਂ ਕਦੇ ਕਿਸੇ ਲਿੰਕ ਨੂੰ ਭੇਜਦੇ ਆ, ਉਸ ਲਿੰਕ ਤੇ ਕਲਿੱਕ ਕਰੋਗੇ ਤਾਂ ਖਾਤਿਆਂ 'ਚ ਪੈਸੇ ਉੱਡ ਜਾਂਦੇ ਆ। ਤਾਂ ਬਹੁਤ ਮੁਸ਼ਕਲ ਲੋਕਾਂ ਦੇ ਲਈ ਹੋਇਆ ਪਿਆ, ਲੋਕ ਇਸ ਤੋਂ ਕਿਵੇਂ ਬਚਣ? ਇਸੇ ਕਰਕੇ ਪੁਲਿਸ ਲਗਾਤਾਰ ਇਹਨਾਂ ਨੂੰ ਫੜਨ ਦੇ ਲਈ।